ਅੱਜ ਇੱਥੇ ਖੱਤਰੀ ਭਵਨ ਦੇ ਵਿੱਚ ਅਬਰੋਲ ਮੈਡੀਕਲ ਸੈਂਟਰ, ਖੱਤਰੀ ਸਭਾ ਦੋਨਾਂ ਨੇ ਮਿਲ ਕੇ ਇੱਕ ਮੈਡੀਕਲ ਕੈਂਪ ਲਗਾਇਆ ਹੈ, ਜਿਹਦੇ ਵਿੱਚ ਕਿ ਸਾਡੇ ਆਰਥੋਪੈਡਿਕਸ ਦੇ ਸਪੈਸ਼ਲਿਸਟ, ਮੈਡੀਕਲ ਸਪੈਸ਼ਲਿਸਟ ਇੱਥੇ ਆਏ ਨੇ ਔਰ ਇਹ ਸਪੈਸ਼ਲਿਸਟ ਜਿਹੜੇ ਨੇ ਉਹ ਸਾਰੇ ਮਰੀਜ਼ਾਂ ਦੀ ਫ੍ਰੀ ਚ ਜਾਂਚ ਕਰਨਗੇ। ਦਵਾਈਆਂ ਜਿਹੜੀਆਂ ਨੇ ਉਹ ਫ੍ਰੀ ਦੇ ਵਿੱਚ ਇੱਥੇ ਵੰਡੀਆਂ ਜਾਣਗੀਆਂ ਹਰ ਤਰ੍ਹਾਂ ਦੀਆਂ, ਔਰ ਜਿਹੜੇ ਟੈਸਟ ਹੈ ਜਿਹੜੇ ਆ ਉਹ ਇੱਥੇ ਫ੍ਰੀ ਦੇ ਵਿੱਚ ਹੋ ਰਹੇ ਨੇ। ਉਹਦੇ ਵਿੱਚ ਇੱਕ BMD test ਹੈ, ਜਿਹੜਾ ਕਿ ਬੋਨ ਡੈਂਸਿਟੋਮੈਟਰੀ ਟੈਸਟ ਹੈ, ਉਹ ਵੀ ਫ੍ਰੀ ਦੇ ਵਿੱਚ ਹੋ ਰਿਹਾ। ਇਸ ਕੈਂਪ ਦੇ ਦੌਰਾਨ ਜਿਹੜੇ ਵੀ ਪੇਸ਼ੈਂਟਸ ਜਿਨ੍ਹਾਂ ਨੂੰ ਕੋਈ ਅੱਗੇ ਫਰਦਰ ਟ੍ਰੀਟਮੈਂਟ ਦੀ ਲੋੜ ਹੋਏਗੀ, ਉਹ ਸਪੈਸ਼ਲ ਡਿਸਕਾਊਂਟਸ ਦੇ ਉੱਤੇ ਉਹ ਕੀਤਾ ਜਾਏਗਾ। ਔਰ ਇਹ ਕੈਂਪ ਲਗਾਉਣ ਦਾ ਮਕਸਦ ਜਿਹੜਾ ਸੀਗਾ, ਉਹ ਮੇਰੇ ਫਾਦਰ ਸਾਹਿਬ ਕਾਮਰੇਡ ਰਾਜ ਕੁਮਾਰ ਜੀ ਦੀ ਬਰਸੀ ਦੇ ਵਿੱਚ, ਬਰਸੀ ਕਰਕੇ ਅਸੀਂ ਇਹ ਕੈਂਪ ਲਗਾਇਆ। ਇੱਕ ਹੋਰ ਕਾਰਨ ਹੈ ਕਿ ਮੇਰੇ ਬੇਟੇ ਦਾ ਬਰਥਡੇ ਹੈ ਔਰ ਉਹਨੇ ਕਦੀ ਵੀ ਅੱਜ ਤੱਕ ਬਰਥਡੇ ਵੈਸੇ ਮਨਾਇਆ ਨਹੀਂ। ਜਦੋਂ ਹਰ ਵੇਲੇ ਅਸੀਂ ਕੁਛ ਨਾ ਕੁਛ ਕਦੀ ਅੰਧ ਆਸ਼ਰਮ ਚ ਕਰਦੇ ਹਾਂ, ਕਦੀ ਕੁਛ। ਐਰਕਾ ਮੇਰਾ ਸੀਗਾ ਕਿ ਮੈਂ ਗੁਰਦਾਸਪੁਰ ਦੇ ਵਿੱਚ ਪੇਸ਼ੈਂਟਸ ਦੇ ਵਿੱਚ ਉਹਦਾ ਬਰਥਡੇ ਵੀ ਮਨਾਵਾਂ ਤੇ ਮਰੀਜ਼ਾਂ ਨੂੰ ਚੈੱਕ ਵੀ ਕਰਾਂ।
ਸਰ, ਜਿਹੜੇ ਅੱਜ ਮਰੀਜ਼ ਦੇਖੇ ਜਾ ਰਹੇ ਨੇ, ਉਹਨਾਂ ਜਿਹੜੇ ਚੈੱਕ ਵਾਸਤੇ ਕੀ ਲੋੜ ਹੁੰਦੀ?
ਜਿਹੜੇ ਅੱਜ ਪੇਸ਼ੈਂਟਸ ਦੇਖੇ ਜਾ ਰਹੇ ਨੇ, ਉਹਨਾਂ ਨੂੰ ਇੱਕ ਸਪੈਸ਼ਲ ਕਾਰਡ ਦਿੱਤਾ ਜਾ ਰਿਹਾ ਹੈ, ਡਿਸਕਾਊਂਟ ਕਾਰਡ ਹੈ ਜਾਂ ਉਹ ਤੁਸੀਂ ਕਹਿ ਲਓ ਕਿ ਪ੍ਰਾਇਓਰਟੀ ਕਾਰਡ ਹੈ। ਉਹ ਕਾਰਡ ਜਿਹੜਾ ਹੈ ਉਹ ਹਸਪੀਟਲ ਵੱਲੋਂ ਇਸ਼ੂ ਹੋਇਆ ਹੈ। ਉਸ ਕਾਰਡ ਦੇ ਬੇਸ ਦੇ ਉੱਤੇ ਜਿੰਨੇ ਵੀ ਟੈਸਟ ਨੇ, ਜਿੰਨੇ ਵੀ ਮੇਜਰ ਟੈਸਟ ਹੋਣਗੇ ਜਾਂ ਕੁਝ ਵੀ ਟ੍ਰੀਟਮੈਂਟਸ ਹੋਣਗੀਆਂ, ਉਹ ਸਪੈਸ਼ਲ ਹੈਵੀ ਡਿਸਕਾਊਂਟਸ ਦੇ ਉੱਤੇ ਹੋਣਗੀਆਂ ਨੇ।
ਸਰ, ਦੇਖਿਆ ਜਾਵੇ ਜਿੱਦਾਂ ਤੁਸੀਂ ਵੱਖ-ਵੱਖ ਜਿੱਦਾਂ ਧਾਰੀਵਾਲ ਵਗੈਰਾ ਹਰ ਜਗ੍ਹਾ ਤੇ ਕੈਂਪ ਲਗਾਉਂਦੇ ਹੋ, ਜਿਹੜਾ ਅੱਜ ਇੱਥੇ ਕੈਂਪ ਲਗਾਇਆ, ਹੁਣ ਕਦੋਂ ਕੈਂਪ ਲਗਾਇਆ ਜਾਏਗਾ ਇਸ ਤੋਂ ਬਾਅਦ?
ਜਦੋਂ ਜਨਤਾ ਯਾਦ ਕਰੇਗੀ, ਉਦੋਂ ਮੈਂ ਕੈਂਪ ਲਾ ਦਾਂਗਾ। ਮੈਂ ਕਦੀ ਅੱਜ ਤੱਕ ਕੈਂਪ ਤੋਂ ਮਨਾ ਨਹੀਂ ਕੀਤਾ। ਸੋ ਕਿਸੇ ਨੂੰ ਵੈਸੇ ਵੀ ਅਗਰ ਕਿਸੇ ਨੂੰ ਲੋੜ ਹੁੰਦੀ ਹੈ ਕਿ ਜ਼ਰੂਰੀ ਨਹੀਂ ਕਿ ਕੈਂਪ ਦੇ ਵਿੱਚੋਂ, ਮੇਰੇ ਕੋਲ ਵੈਸੇ ਵੀ ਹਸਪੀਟਲ ਆ ਜਾਏ, ਮੈਂ ਫ੍ਰੀ ਵੀ ਦੇਖ ਲਾਂਗਾ, ਐਸੀ ਕੋਈ ਗੱਲ ਨਹੀਂ। ਦੇਖੋ, ਜਿਹੜੇ ਆਰਥੋਪੈਡਿਕਸ ਦੇ ਸਪੈਸ਼ਲਿਸਟ ਆਏ ਨੇ, ਉਹ ਅਲੱਗ-ਅਲੱਗ ਜਿਹੜੇ ਆ ਉਹ ਸਬ ਸਪੈਸ਼ਲਟੀਜ਼ ਦੇ ਨੇ। ਉਹਨਾਂ ਦੇ ਵਿੱਚ ਜੁਆਇੰਟ ਰਿਪਲੇਸਮੈਂਟਸ ਵਾਲੇ ਵੀ ਨੇ, ਉਹਨਾਂ ਦੇ ਵਿੱਚ ਜਿਹੜੀਆਂ ਕ੍ਰਸ਼ ਇੰਜਰੀਜ਼ ਹੁੰਦੀਆਂ ਨੇ ਜਾਂ ਜਿਹੜੀਆਂ ਅੰਗ ਖਰਾਬ ਹੋ ਜਾਂਦੇ ਨੇ, ਉਹਨਾਂ ਨੂੰ ਠੀਕ ਕੀਤਾ ਜਾਂਦਾ, ਉਹ ਵੀ ਨੇ। ਔਰ ਉਹਨਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਹੱਡੀਆਂ ਜਿਹੜੀਆਂ ਨੇ ਖਰਾਬ ਹੁੰਦੀਆਂ, ਉਹ ਵੀ ਨੇ। ਸੋ ਇਹ ਆਰਥੋਪੈਡਿਕਸ ਦਾ ਇੱਕ ਸੋਚ ਲਓ ਕਿ ਸੁਪਰ ਸਪੈਸ਼ਲਿਟੀ ਕੈਂਪ ਹੈ, ਪਲੱਸ ਨਾਲ ਮੈਡੀਸਨ ਦੇ ਸਪੈਸ਼ਲਿਸਟ ਸਾਡੇ ਕੋਲ ਆਏ ਨੇ, ਜਿਹੜੇ ਹਾਰਟ ਦੀਆਂ ਬਿਮਾਰੀਆਂ ਚੈੱਕ ਕਰਦੇ ਨੇ ਔਰ ਪੇਟ ਵਗੈਰਾ ਦੀ ਬਿਮਾਰੀਆਂ ਵੀ ਚੈੱਕ ਕਰ ਰਹੇ ਨੇ।
ਸਰ, ਜਿਸ ਦੇਖਿਆ ਜਾ ਰਿਹਾ ਮੌਸਮ ਦੀ ਬਹੁਤ ਤਬਦੀਲੀ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿੱਦਾਂ ਅੱਜ ਕੱਲ੍ਹ ਖਾਂਸੀ ਜ਼ੁਕਾਮ ਵਗੈਰਾ ਕੁਝ ਕਾਫੀ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਖਾਂਸੀ ਜ਼ੁਕਾਮ ਜਿਹੜਾ ਹੈ, ਮੌਸਮ ਜਦੋਂ ਵੀ ਚੇਂਜ ਹੁੰਦਾ ਹੈ, ਉਦੋਂ ਖਾਂਸੀ ਜ਼ੁਕਾਮ ਦੇ ਚਾਂਸਸ ਤੇ ਵੱਧਦੇ ਹੀ ਹੈ ਹਮੇਸ਼ਾ। ਪਰ ਸਾਨੂੰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜਾ ਕਿ ਧਿਆਨ ਰੱਖਣਾ ਚਾਹੀਦਾ, ਜਿਹੜੀ ਅਸੀਂ ਪੋਲਿਊਸ਼ਨ ਫੈਲਾ ਰਹੇ ਹਾਂ। ਕੋਈ ਮੈਂ ਅੱਜ ਤੱਕ ਇੱਥੇ ਕਿਸੇ ਨੂੰ ਨਹੀਂ ਦੇਖਿਆ ਜਿਹੜਾ ਕਿ ਸਫਾਈ ਵੱਲ ਨੂੰ ਜਾਂਦਾ ਹੋਵੇ। ਮਤਲਬ ਅਸੀਂ ਦਿਖਾਉਣ ਲਈ ਬੜਾ ਕੁਝ ਕਰਦੇ ਹਾਂ, ਪਰ ਰਿਐਲਿਟੀ ਦੇ ਵਿੱਚ ਅਸੀਂ ਸਾਫ਼ ਸਫਾਈ ਤੋਂ ਬਹੁਤ ਦੂਰ ਚਲੇ ਗਏ ਹਾਂ। ਔਰ ਆਪਣੇ ਘਰ ਤੋਂ ਸਾਫ਼ ਰੱਖ ਕੇ ਘਰ ਦੇ ਬਾਹਰ ਚੀਜ਼ਾਂ ਸੁੱਟ ਦਿੰਦੇ ਆ, ਪਤਾ ਨਹੀਂ ਉਹ ਕਿੰਨੇ ਆ ਕੇ ਚੁੱਕਣੀਆਂ ਨੇ। ਸੋ ਜੇ ਅਸੀਂ ਪੋਲਿਊਸ਼ਨ ਘਟਾ ਦਾਂਗੇ, ਬਿਮਾਰੀਆਂ ਅੱਧੀਆਂ ਤੋਂ ਜ਼ਿਆਦਾ ਵੈਸੇ ਹੀ ਖਤਮ ਹੋ ਜਾਣਗੀਆਂ।
ਅੱਜ ਕਾਮਰੇਡ ਰਾਜ ਕੁਮਾਰ ਜੀ, ਜਿਹੜੇ ਇਸ ਇਲਾਕੇ ਤੋਂ ਔਰ ਸਾਡੇ ਸੂਬੇ ਦੇ ਵਿੱਚ ਰਾਜਨੀਤੀ ਦੀ ਇੱਕ ਬਹੁਤ ਵੱਡੀ ਹਸਤੀ ਹੋਏ ਨੇ, ਅੱਜ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਡਾਕਟਰ ਅਜੇ ਅਬਰੋਲ ਵੱਲੋਂ ਔਰ ਸਾਡੀ ਜਿਹੜੀ ਖੱਤਰੀ ਸਭਾ, ਉਹਦੀ ਕੋਲੈਬੋਰੇਸ਼ਨ ਦੇ ਨਾਲ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਖੱਤਰੀ ਭਵਨ ਗੁਰਦਾਸਪੁਰ ਦੇ ਵਿੱਚ ਲਾਇਆ ਗਿਆ, ਜਿਹਦੇ ਵਿੱਚ ਹੁਣ ਤੱਕ ਤਕਰੀਬਨ 200 ਤੋਂ ਵੱਧ ਜਿਹੜੇ ਪੇਸ਼ੈਂਟਸ ਨੇ ਉਹ ਰਜਿਸਟਰ ਹੋਏ ਨੇ, ਉਹਨਾਂ ਦੇ ਚੈੱਕਅਪਸ ਹੋ ਰਹੇ ਨੇ ਔਰ ਉਹਨਾਂ ਨੂੰ ਫ੍ਰੀ ਮੈਡੀਕਲ ਫੈਸਿਲਿਟੀ ਜਿਹੜੀ ਆ ਦਵਾਈਆਂ ਦੇ ਰੂਪ ਦੇ ਵਿੱਚ ਉਹ ਮਿਲ ਰਹੀ ਆ। ਮੈਂ ਸਮਝਦਾ ਵੀ ਕਾਮਰੇਡ ਰਾਜ ਕੁਮਾਰ ਜੀ ਵਰਗੀਆਂ ਸ਼ਖਸੀਅਤਾਂ ਅੱਜ ਮੈਂ ਸਮਝਦਾ ਵੀ ਉਹ ਰੋਲ ਮਾਡਲ ਬਣਨੇ ਵੀ ਬੰਦ ਹੋ ਗਏ ਨੇ। ਉਹ ਲੋਕ ਉਹ ਸਨ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਵਾਪਸ ਦੇਣ ਦੀ ਗੱਲ ਕੀਤੀ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਤੇ ਢਾਰਸ ਆ ਕਿ ਉਹਨਾਂ ਦੇ ਪਰਿਵਾਰ ਅੱਗੇ ਡਾਕਟਰ ਅਜੇ ਅਬਰੋਲ ਨੇ ਜਿੱਥੇ ਜ਼ਿੰਦਗੀ ਦੇ ਵਿੱਚ ਭੌਤਿਕ ਤੌਰ ਦੇ ਉੱਪਰ ਬਹੁਤ ਤਰੱਕੀ ਕੀਤੀ, ਬਹੁਤ ਨਾਮ ਖੱਟਿਆ, ਪਰ ਉਹਦੇ ਨਾਲ ਨਾਲ ਉਹਨੇ ਲੋਕ ਸੇਵਾ ਨੂੰ ਵੀ ਤਰਜੀਹ ਦਿੱਤੀ, ਜਿਹੜੀ ਗੁੜ੍ਹਤੀ ਉਹਦੇ ਬਾਪ ਤੋਂ ਉਹਨਾਂ ਨੂੰ ਮਿਲੀ ਸੀਗੀ। ਔਰ ਉਹਨਾਂ ਨੇ ਅੱਜ ਇੱਕ ਲੋਕ ਸੇਵਾ ਨੂੰ ਸਾਹਮਣੇ ਰੱਖਦੇ ਹੋਏ ਉਹਨਾਂ ਦੀ ਯਾਦ 'ਚ ਇੱਕ ਕੈਂਪ ਲਾਇਆ। ਉਸ ਤੋਂ ਪਹਿਲਾਂ ਜਿਸ ਵਕਤ ਕੋਵਿਡ ਦਾ ਸਮਾਂ ਸੀ, ਸਿਵਲ ਹਸਪੀਟਲ ਦੇ ਵਿੱਚ ਡਾਕਟਰ ਅਜੇ ਨੇ ਇੱਕ ਇੰਟੈਂਸਿਵ ਕੇਅਰ ਯੂਨਿਟ ਕੋਵਿਡ ਵਾਸਤੇ ਤਿਆਰ ਕਰਕੇ ਔਰ ਚੋਖੇ ਪੈਸੇ ਲਾ ਕੇ, ਉਹਦੇ ਵਿੱਚ ਏਸੀ ਵਗੈਰਾ ਲਾ ਕੇ, ਹੋਰ ਚੀਜ਼ਾਂ ਲਾ ਕੇ, ਉਹ ਵੀ ਉਸ ਵਕਤ ਸ਼ਹਿਰ ਨੂੰ ਦਿੱਤਾ ਸੀ। ਮੈਂ ਸਮਝਦਾ ਵੀ ਇਹ ਜਿਹੜੀ ਪ੍ਰਵਿਰਤੀ ਆ ਸਮਾਜ ਨੂੰ ਵਾਪਸ ਕਰਨ ਦੀ, ਇਹ ਬਹੁਤ ਜ਼ਰੂਰੀ ਆ। ਔਰ ਇਹ ਜਿੰਨਾ ਚਿਰ ਤੱਕ ਅਸੀਂ ਜਿੱਥੇ ਜਿੱਥੇ ਵੀ ਕੋਈ ਜ਼ਿੰਮੇਵਾਰੀ ਤੇ ਬੈਠੇ ਆ ਜਾਂ ਨਾ ਵੀ ਹੋਈਏ, ਆਮ ਨਾਗਰਿਕ ਵੀ ਹੋਵੇ, ਉਹਦੇ ਮਨ ਦੇ ਵਿੱਚ ਵੀ ਇਹ ਪ੍ਰਵਿਰਤੀ ਆਉਣੀ ਚਾਹੀਦੀ ਆ ਵੀ ਆਪਾਂ ਸਮਾਜ ਨੂੰ ਵਾਪਸ ਕਿਵੇਂ ਕਰਨਾ। ਔਰ ਦੂਸਰੀ ਗੱਲ, ਜਿਹੜੀ ਸਾਡੀ ਖੱਤਰੀ ਸਭਾ ਗੁਰਦਾਸਪੁਰ ਦੀ ਆ, ਸਾਡੇ ਕੋਹਲੀ ਸਾਹਿਬ ਪ੍ਰਧਾਨ ਸਾਹਿਬ ਨੇ, ਦਰਸ਼ਨ ਜੀ, ਇਹ ਵੀ ਹਮੇਸ਼ਾ ਇਸ ਗੱਲ ਲਈ ਤਿਆਰ ਰਹਿੰਦੇ ਨੇ ਵੀ ਜਿੱਥੇ ਕਿਤੇ ਗਰੀਬ ਗੁਰਬੇ ਦੀ ਗੱਲ ਆਵੇ, ਉੱਥੇ ਸਭਾ ਤਗੜੀ ਹੋ ਕੇ ਉਹਦੀ ਮਦਦ ਕਰਦੀ ਆ। ਰੈਗੂਲਰ ਬੇਸਿਸ ਦੇ ਉੱਪਰ ਇਹ ਵਿਡੋ ਰਾਸ਼ਨ ਵੀ ਜਿਹੜਾ ਉਹ ਵੀ ਦੇ ਰਹੇ ਨੇ, ਕੁਝ ਪੈਨਸ਼ਨਸ ਵੀ ਦੇ ਰਹੇ ਨੇ। ਸੋ ਇਹ ਹਮੇਸ਼ਾ ਹੀ ਅਕਸਰ ਰਹਿੰਦੇ ਨੇ ਇਹਨਾਂ ਚੀਜ਼ਾਂ ਲਈ। ਔਰ ਅੱਜ ਬਹੁਤ ਚੰਗਾ ਲੱਗਾ ਇਸ ਮੈਡੀਕਲ ਕੈਂਪ 'ਚ ਆ ਕੇ। ਇਹ ਜਿਹੜਾ ਕੈਂਪ ਹੈ, ਉਹ ਜਿਹੜਾ ਸਾਡਾ ਹਸਪੀਟਲ ਹੈ, ਅਬਰੋਲ ਹਸਪੀਟਲ, ਅਬਰੋਲ ਮੈਡੀਸੀ ਸੈਂਟਰ ਹੈ, ਉਹਦੇ ਕੋਲੈਬੋਰੇਸ਼ਨ ਦੇ ਨਾਲ ਔਰ ਖੱਤਰੀ ਸਭਾ ਦੀ ਕੋਲੈਬੋਰੇਸ਼ਨ ਦੇ ਨਾਲ ਡਾਕਟਰ ਅਬਰੋਲ ਵੱਲੋਂ, ਅਜੇ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ, ਜਿਹੜਾ ਬਾਅਦ ਇਹ ਕੈਂਪ ਜਿਹੜਾ ਬੜਾ ਅੱਜ ਕਾਮਯਾਬ ਰਿਹਾ। ਔਰ ਮੈਂ ਸਮਝਦਾ ਵੀ ਅਸੀਂ ਲੋਕ ਜਿਹੜੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵਿੱਚ ਵਿਚਰਦੇ ਆ, ਸਾਨੂੰ ਉਹ ਗੁੜ੍ਹਤੀ ਕਾਮਰੇਡ ਰਾਜ ਕੁਮਾਰ ਜੀ ਦੀ, ਜਿਨ੍ਹਾਂ ਨੇ ਹਮੇਸ਼ਾ ਸਾਰੀ ਉਮਰ ਗਰੀਬ ਗੁਰਬੇ ਦੀ ਗੱਲ ਕੀਤੀ ਆ, ਸਮਾਜ ਨੂੰ ਵਾਪਸ ਦੇਣ ਦੀ ਗੱਲ ਕੀਤੀ ਆ, ਸੇਵਾ ਦੀ ਸੋਚ ਨੂੰ ਰਾਜਨੀਤੀ 'ਚ ਅੱਗੇ ਰੱਖਣ ਦੀ ਗੱਲ ਕੀਤੀ ਆ, ਉਹਨਾਂ ਭਾਵਨਾਵਾਂ ਨੂੰ ਅਪਣਾਈਏ ਤੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਕਾਮਰੇਡ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਿਵਾਰ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਬਜ਼ੁਰਗਾਂ ਦੀ ਉਹ ਸੋਚ, ਉਸ ਗੁੜ੍ਹਤੀ ਨੂੰ ਅੱਗੇ ਲੈ ਕੇ ਚੱਲੇ ਨੇ। ਔਰ ਧੰਨਵਾਦ ਕਰਦਾ ਖੱਤਰੀ ਸਭਾ ਦਾ, ਜਿਹੜੇ ਸਾਡੇ ਇਲਾਕੇ ਦੇ ਵਿੱਚ ਬਹੁਤ ਇੱਕ ਸਰਮੌਰ ਸੰਸਥਾ ਬਣ ਕੇ ਲੋਕ ਸੇਵਾ ਵੱਲ ਤੁਰੀ ਹੋਈ ਆ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।